ਪੰਜਾਬ ਦੇ ਇੱਕ ਦਰਜਨ ਦੇ ਕਰੀਬ ਜ਼ਿਲ੍ਹੇ ਪੂਰੀ ਤਰ੍ਹਾਂ ਨਾਲ ਪਾਣੀ ਦੀ ਮਾਰ ਹੇਠ ਨੇ। ਪਾਣੀ ਦੀ ਮਾਰ ਵੀ ਐਸੀ ਕਿ ਦਰਜਨਾਂ ਦੇ ਦਰਜਨਾਂ ਪਿੰਡ ਖਾਲੀ ਕਰਨੇ ਪੈ ਗਏ ਨੇ ਤੇ ਲੱਖਾਂ ਏਕੜ ਜ਼ਮੀਨ ਤਬਾਹ ਹੋ ਗਈ ਹੈ, ਫਸਲ ਬਰਬਾਦ ਹੋ ਗਈ ਹੈ, ਇੱਕ ਤਰ੍ਹਾਂ ਨਾਲ ਖੇਤ ਖਲਿਆਣ ਹੜ੍ਹ ਗਏ ਨੇ। ਪਾਣੀ ਦਾ ਪੱਧਰ ਲਗਾਤਾਰ ਇਸ ਕਦਰ ਵੱਧ ਰਿਹਾ ਹੈ ਕਿ ਪਿੰਡਾਂ ਦੇ ਵਿੱਚ ਲੋਕਾਂ ਨੂੰ ਆਪਣਾ ਸਮਾਨ ਘਰਾਂ 'ਚ ਛੱਡ ਕੇ ਜਾਨ ਬਚਾ ਕੇ ਨਿਕਲਣਾ ਪੈ ਰਿਹਾ। ਕੋਈ ਕੋਠਿਆਂ ਤੇ ਟੰਗੇ ਨੇ, ਪਰ ਵੀ ਮੀਂਹ ਵਰ ਰਿਹਾ ਤੇ ਕਿਸੇ ਨੂੰ ਛੱਤਾਂ ਡਿੱਗਣ ਦਾ, ਕਿਸੇ ਨੂੰ ਘਰ ਢਹਿਣ ਦਾ ਇਹ ਫਿਕਰ ਪਿਆ। ਜਦੋਂ ਪਹਿਲਾਂ ਹੀ ਪਤਾ ਹੁੰਦਾ ਕਿ ਆਉਂਦੇ ਸਮੇਂ 'ਚ ਇੰਨਾ ਮੀਂਹ ਵਰਨਾ, ਇੰਨਾ ਪਾਣੀ ਆ ਸਕਦਾ ਹੈ, ਤੇ ਇਸ ਹਿਸਾਬ ਨਾਲ ਅਸੀਂ ਪਹਿਲਾਂ ਹੀ ਪਾਣੀ ਥੋੜ੍ਹਾ ਥੋੜ੍ਹਾ ਕਿਉਂ ਨਹੀਂ ਰਿਲੀਜ਼ ਕਰਦੇ? ਪੰਜਾਬ ਹੜ੍ਹ ਦੀ ਮਾਰ ਹੇਠ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਤਾਮਿਲਨਾਡੂ 'ਚ ਬ੍ਰੇਕਫਾਸਟ। ਆ ਕਾਂਗਰਸ ਵਿਰੋਧੀ ਧਿਰ 'ਚ ਕਿੱਥੇ ਆ ਭਾਈ? ਪੁੱਛੋ ਉਹਨੂੰ ਕਿ ਦਿੱਲੀ ਜਾ ਕੇ ਡੰਡ ਬੈਠਕਾਂ ਕੱਢ ਰਹੇ ਹੋ ਰਾਹੁਲ ਗਾਂਧੀ ਕੋਲ, ਧਰਤੀ ਤੇ ਲੜਦੇ ਦਿਖ ਰਹੇ ਹੋ ਕਿਤੇ? ਪੰਜਾਬ ਦੀ ਸਥਿਤੀ ਹੈ, ਕਿੱਥੇ ਆ ਨਵਾਂ akali dal? ਆ ਭਾਰਤੀ ਜਨਤਾ ਪਾਰਟੀ ਜਿਹੜੀ ਕੈਂਪਾਂ ਪਿੱਛੇ ਲੜੀ ਜਾਂਦੀ, ਹੁਣ ਲੋਕਾਂ ਪਿੱਛੇ ਕਿੱਥੇ ਆ? ਪੰਜਾਬ ਹੜ੍ਹ ਦੀ ਮਾਰ ਹੇਠ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਤਾਮਿਲਨਾਡੂ 'ਚ ਬ੍ਰੇਕਫਾਸਟ ਕਰ ਰਹੇ ਨੇ। ਕਹਿੰਦੇ ਕਿ ਰੋਮ ਸੜ ਰਿਹਾ ਸੀ ਤੇ ਨੀਰੋ ਬਾਂਸਰੀ ਵਜਾ ਰਿਹਾ ਸੀ। ਪੰਜਾਬ ਹੜ੍ਹ ਰਿਹਾ ਹੈ ਤੇ ਸਾਡੇ ਵਾਲਾ ਨੀਰੋ ਚੁਟਕਲੇ ਸੁਣਾ ਰਿਹਾ। ਬਿਲਕੁਲ ਜੀ, ਪੰਜਾਬ ਦੇ ਇੱਕ ਦਰਜਨ ਦੇ ਕਰੀਬ ਜ਼ਿਲ੍ਹੇ ਪੂਰੀ ਤਰ੍ਹਾਂ ਨਾਲ ਪਾਣੀ ਦੀ ਮਾਰ ਹੇਠ ਨੇ। ਪਾਣੀ ਦੀ ਮਾਰ ਵੀ ਐਸੀ ਕਿ ਦਰਜਨਾਂ ਦੇ ਦਰਜਨਾਂ ਪਿੰਡ ਖਾਲੀ ਕਰਨੇ ਪੈ ਗਏ ਨੇ ਤੇ ਲੱਖਾਂ ਏਕੜ ਜ਼ਮੀਨ ਤਬਾਹ ਹੋ ਗਈ ਹੈ, ਫਸਲ ਬਰਬਾਦ ਹੋ ਗਈ ਹੈ, ਇੱਕ ਤਰ੍ਹਾਂ ਨਾਲ ਖੇਤ ਖਲਿਆਣ ਹੜ੍ਹ ਗਏ ਨੇ। ਰਾਵੀ, ਬਿਆਸ ਤੇ ਸਤਲੁਜ ਪੂਰੇ ਉਫਾਨ ਤੇ ਨੇ। ਬੇਸ਼ੱਕ ਮੀਂਹ ਵੀ ਵਰ ਰਿਹਾ ਹੈ, ਪਰ ਇਸ ਮੀਂਹ ਨਾਲੋਂ ਵੀ ਜ਼ਿਆਦਾ ਪਹਿਲੂ ਡੈਮਾਂ ਤੋਂ ਛੱਡਿਆ ਜਾ ਰਿਹਾ ਪਾਣੀ ਦਾ ਹੈ ਕਿ ਜਿਹਦੇ ਵਿੱਚ ਤਕਨੀਕੀ ਖਾਮੀਆਂ ਵੀ ਉੱਭਰ ਰਹੀਆਂ, ਕਿਤੇ ਨਾ ਕਿਤੇ ਵਿਉਂਤਬੰਦੀ ਦੇ ਵਿੱਚ ਵੀ ਕਮੀ ਦਾ ਜਨਾਜ਼ਾ ਨਿਕਲ ਰਿਹਾ ਹੈ। ਤੇ ਇਸ ਸਭ ਦੇ ਦਰਮਿਆਨ ਸਰਕਾਰ ਦੀ ਅਣਮੌਜੂਦਗੀ ਸਭ ਤੋਂ ਜ਼ਿਆਦਾ ਖਲ ਰਹੀ ਆ। ਸਰਕਾਰ ਤੇ ਪ੍ਰਸ਼ਾਸਨ ਕਿਵੇਂ ਉਸ ਤਰ੍ਹਾਂ ਨਜ਼ਰ ਹੀ ਨਹੀਂ ਆਇਆ ਜਿਵੇਂ ਉਸ ਦੀ ਜ਼ਿੰਮੇਵਾਰੀ ਬਣਦੀ ਸੀ ਨਜ਼ਰ ਆਉਣ ਦੀ। ਇਸ ਮੌਕੇ ਕਹਿੰਦੇ ਜੀ ਪੰਜਾਬ 'ਚ ਹੜ੍ਹਾਂ ਕਾਰਨ ਹਾਲਤ ਗੰਭੀਰ ਹੈ। ਰਣਜੀਤ ਸਾਗਰ ਡੈਮ ਦੇ 7 ਤੋਂ ਵੱਧ ਗੇਟ ਖੋਲ੍ਹ ਦਿੱਤੇ ਗਏ ਨੇ। ਪਾਣੀ ਦਾ ਪੱਧਰ ਲਗਾਤਾਰ ਇਸ ਕਦਰ ਵੱਧ ਰਿਹਾ ਹੈ ਕਿ ਪਿੰਡਾਂ ਦੇ ਵਿੱਚ ਲੋਕਾਂ ਨੂੰ ਆਪਣਾ ਸਮਾਨ ਘਰਾਂ 'ਚ ਛੱਡ ਕੇ ਘਰ-ਬਾਰ ਇਸੇ ਤਰ੍ਹਾਂ ਛੱਡ ਕੇ ਜਾਨ ਬਚਾ ਕੇ ਨਿਕਲਣਾ ਪੈ ਰਿਹਾ। ਕੋਈ ਕੋਠਿਆਂ ਤੇ ਟੰਗੇ ਨੇ, ਉੱਪਰ ਵੀ ਮੀਂਹ ਵਰ ਰਿਹਾ ਤੇ ਕਿਸੇ ਨੂੰ ਛੱਤਾਂ ਡਿੱਗਣ ਦਾ, ਕਿਸੇ ਨੂੰ ਘਰ ਢਹਿਣ ਦਾ ਇਹ ਫਿਕਰ ਪਿਆ। ਲਗਾਤਾਰ ਤਸਵੀਰਾਂ, ਖਬਰਾਂ, ਫੋਟੋਆਂ ਅਜਿਹੀਆਂ ਆ ਰਹੀਆਂ ਨੇ ਜਿਹੜੀਆਂ ਭੈ ਪੈਦਾ ਕਰ ਰਹੀਆਂ ਨੇ ਕਿ ਪਸ਼ੂ ਹੜ੍ਹੇ ਜਾ ਰਹੇ ਨੇ, ਲੋਕਾਂ ਨੂੰ ਕਿਤੋਂ ਕੱਢਿਆ ਜਾ ਰਿਹਾ ਹੈ, ਲੋਕ ਆਪਣੇ ਪੱਧਰ ਦੇ ਉੱਤੇ ਹੀ ਮਿੱਟੀ ਲਾ ਰਹੇ ਨੇ ਕਿਤੇ ਬੰਨ੍ਹ ਲਾਉਣ ਦੀ ਕੋਸ਼ਿਸ਼, ਕਿਉਂਕਿ ਕੱਚੇ ਬੰਨ੍ਹ ਜਾਂ ਜਿਹੜੇ ਟੈਂਪਰੇਰੀ ਬੰਨ੍ਹ ਉਹ ਨਾ ਪੱਕੇ ਕੀਤੇ ਗਏ, ਨਾ ਮਜ਼ਬੂਤ ਕੀਤੇ ਗਏ, ਨਾ ਨਿਕਾਸੀ ਦੇ ਸਹੀ ਪ੍ਰਬੰਧ ਹੋਏ, ਨਾ ਡੈਮਾਂ ਨਾਲ ਪੰਜਾਬ ਸਰਕਾਰ ਨੇ ਉਹਨਾਂ ਦੇ ਨੁਮਾਇੰਦਿਆਂ ਨਾਲ ਕੋਈ ਮੀਟਿੰਗਾਂ ਕੀਤੀਆਂ ਕਿ ਭਾਈ ਕੋਈ ਤਕਨੀਕ ਬਣਾ ਲਓ, ਹੁਣ ਤਾਂ ਟੈਕਨੋਲੋਜੀ ਦਾ ਯੁੱਗ ਹੈ, ਜਦੋਂ ਪਹਿਲਾਂ ਹੀ ਪਤਾ ਹੁੰਦਾ ਕਿ ਆਉਂਦੇ ਸਮੇਂ 'ਚ ਇੰਨਾ ਮੀਂਹ ਵਰਨਾ, ਇੰਨਾ ਪਾਣੀ ਆ ਸਕਦਾ ਹੈ, ਤੇ ਇਸ ਹਿਸਾਬ ਨਾਲ ਅਸੀਂ ਪਹਿਲਾਂ ਹੀ ਪਾਣੀ ਥੋੜ੍ਹਾ ਥੋੜ੍ਹਾ ਕਿਉਂ ਨਹੀਂ ਰਿਲੀਜ਼ ਕਰਦੇ? ਪਰ ਨਹੀਂ, ਮੁਸਲਧਾਰ ਮੀਂਹ ਦੇ ਵਿੱਚ, ਪਹਾੜਾਂ ਤੇ ਵਰ ਰਹੇ ਭਾਰੀ ਮੀਂਹ ਦੇ ਵਿੱਚ, ਡੈਮਾਂ ਵੱਲੋਂ ਛੱਡੇ ਜਾ ਰਹੇ ਪਾਣੀ ਦੇ ਚਲਦਿਆਂ ਕਈ ਪਸ਼ੂਆਂ ਦੀਆਂ ਮੌਤਾਂ ਕਿੱਲਿਆਂ ਨਾਲ ਬੰਨ੍ਹਿਆਂ, ਖੁਰਲੀ ਤੇ ਬੰਨ੍ਹਿਆਂ ਹੀ ਹੋ ਗਈਆਂ ਤੇ ਕਈ ਇਸ ਪਾਣੀ 'ਚ ਹੜ੍ਹ ਗਏ ਤੇ ਕਈਆਂ ਲੋਕਾਂ ਨੇ ਆਪ ਹੀ ਸੰਗਲ ਖੋਲ੍ਹਤੇ ਕਿ ਜਾਓ ਭਾਈ, ਘੱਟੋ ਘੱਟ ਜੇ ਜਾਨ ਬਚਦੀ ਹੈ ਤਾਂ ਹੀ ਬਚ ਜਾਵੇ। ਬਿਲਕੁਲ ਜੀ, ਲਗਭਗ ਦਰਜਨਾਂ ਪਿੰਡਾਂ ਦਾ ਸੰਪਰਕ ਆਮ ਪਿੰਡਾਂ ਨਾਲੋਂ, ਸ਼ਹਿਰਾਂ ਨਾਲੋਂ, ਸੜਕਾਂ ਨਾਲੋਂ, ਸਿਸਟਮ ਨਾਲੋਂ ਟੁੱਟ ਗਿਆ। ਉੱਥੇ ਤੱਕ ਪਹੁੰਚਣਾ ਹੀ ਟੇਢੀ ਖੀਰ ਹੋ ਗਿਆ ਤੇ ਇੱਕ ਦਰਜਨ ਦੇ ਕਰੀਬ ਅਜਿਹੇ ਜ਼ਿਲ੍ਹੇ ਨੇ ਜਿਹੜੇ ਪੂਰੀ ਤਰ੍ਹਾਂ ਨਾਲ ਪਾਣੀ ਦੀ ਮਾਰ ਹੇਠ ਨੇ ਤੇ 7-8 ਥਾਵਾਂ ਦੇ ਉੱਤੇ ਤਾਂ, 7-8 ਜ਼ਿਲ੍ਹਿਆਂ ਦੇ ਵਿੱਚ ਤਾਂ ਸਕੂਲਾਂ ਤੱਕ ਨੂੰ ਛੁੱਟੀ ਦੇ ਹੁਕਮ ਦੇ ਦਿੱਤੇ ਗਏ ਨੇ। ਇੱਥੋਂ ਸਥਿਤੀ ਸਮਝ ਆਉਂਦੀ ਹੈ ਕਿ ਕਿੰਨੀ ਗੰਭੀਰ ਹੋਏਗੀ। ਤੇ ਜਿੱਥੇ ਕਿਤੇ ਸਕੂਲ ਖੁੱਲ੍ਹ ਰਹੇ ਉੱਥੇ ਕੁਝ ਆਰਡਰ ਅਜਿਹੇ ਵੀ ਆ ਰਹੇ ਨੇ ਕਿ ਨਿਆਣੇ 2 ਘੰਟੇ ਬਾਅਦ ਚੋਂ ਆ ਜਾਣਗੇ, ਮਾਸਟਰ ਪਹਿਲਾਂ ਆ ਕੇ ਪਾਣੀ ਕੱਢਣ ਦਾ ਪ੍ਰਬੰਧ ਕਰਨ। ਵੀ ਜਿਹੜੀ ਜ਼ਿੰਮੇਵਾਰੀ ਸਰਕਾਰ ਦੀ ਹੈ ਉਹ ਤੋਂ ਤੁਸੀਂ ਤਾਂ ਹੋ ਜਾਓ ਭਗੌੜੇ, ਤੁਸੀਂ ਤਾਂ ਧਰਤੀ ਤੇ ਲੱਭੋ ਨਾ, ਨਾ ਤੁਹਾਡਾ ਬਾਬੂ ਲੱਭੇ, ਨਾ ਅਫਸਰ ਲੱਭੇ, ਨਾ ਅਧਿਕਾਰੀ ਲੱਭੇ, ਨਾ ਐਮਐਲਏ ਲੱਭੇ, ਨਾ ਮੰਤਰੀ ਲੱਭੇ ਤੇ ਨਾ ਮੁੱਖ ਮੰਤਰੀ ਲੱਭੇ। ਤੇ ਮਾਸਟਰ ਜੀ ਹੁਣ ਪਾਣੀ ਵੀ ਕੱਢਣ, ਮਾਸਟਰੀ ਦਾ ਕੰਮ ਹੁਣ ਸਕੂਲਾਂ ਚੋਂ ਪਾਣੀ ਵੀ ਕਢਾਉਣਾ। ਤੇ ਬਾਕੀ ਰਾਜਨੀਤਿਕ ਧਿਰਾਂ ਵੀ ਕਿੱਥੇ ਨਜ਼ਰ ਆਉਂਦੀਆਂ? akali dal ਕਹਿੰਦਾ ਜੀ ਅਸੀਂ ਜੀ ਮਤਲਬ ਕਿ ਆ ਮੋਟਰਾਂ ਜੇ ਕਿਸੇ ਨੂੰ ਲੋੜ ਹੋਈ ਪਾਣੀ ਪੂਣੀ ਕੱਢਣ ਲਈ ਅਸੀਂ ਉਪਲਬਧ ਕਰਾ ਦਾਂਗੇ, ਪੰਪ ਲਵਾ ਦਾਂਗੇ। ਵੀ ਰਾਜਨੀਤਿਕ ਲੜਾਈ ਲੜੋ, ਘੇਰੋ ਸੱਤਾਧਾਰੀ ਧਿਰ ਨੂੰ ਕਿ ਕਿੱਥੇ ਆ ਭਾਈ ਤੇਰੀ ਜ਼ਿੰਮੇਵਾਰੀ ਬਣਦੀ ਹੈ। ਆ ਕਾਂਗਰਸ ਵਿਰੋਧੀ ਧਿਰ ਚ ਕਿੱਥੇ ਆ ਭਾਈ, ਪੁੱਛੋ ਉਹਨੂੰ ਕਿ ਦਿੱਲੀ ਜਾ ਕੇ ਡੰਡ ਬੈਠਕਾਂ ਕੱਢ ਰਹੇ ਹੋ ਰਾਹੁਲ ਗਾਂਧੀ ਕੋਲ, ਧਰਤੀ ਤੇ ਲੜਦੇ ਦਿਖ ਰਹੇ ਹੋ ਕਿਤੇ? ਪੰਜਾਬ ਦੀ ਸਥਿਤੀ ਹੈ, ਕਿੱਥੇ ਆ ਨਵਾਂ akali dal? ਆ ਭਾਰਤੀ ਜਨਤਾ ਪਾਰਟੀ ਜਿਹੜੀ ਕੈਂਪਾਂ ਪਿੱਛੇ ਲੜੀ ਜਾਂਦੀ ਹੁਣ ਲੋਕਾਂ ਪਿੱਛੇ ਕਿੱਥੇ ਆ? ਤੇ ਸਰਕਾਰ ਤਾਂ ਰੜਕਿਆਂ ਨਹੀਂ ਲੱਭਦੀ। 6-7 ਜ਼ਿਲ੍ਹੇ ਅਜਿਹੇ ਨੇ ਜਿੱਥੇ ਸਕੂਲ ਬੰਦ ਹੋ ਗਏ, ਜਲੰਧਰ, ਅੰਮ੍ਰਿਤਸਰ, ਪਠਾਨਕੋਟ, ਫਿਰੋਜ਼ਪੁਰ, ਫਾਜ਼ਿਲਕਾ, ਹੁਸ਼ਿਆਰਪੁਰ, ਸਾਰੇ ਥਾਵਾਂ ਦੇ ਉੱਤੇ ਵਿੱਦਿਅਕ ਅਦਾਰੇ ਬੰਦ ਕਰਨ ਦਾ ਹੁਕਮ ਜਾਰੀ ਹੋ ਗਿਆ।
ਇਹੀ ਨਹੀਂ, ਚੰਡੀਗੜ੍ਹ ਮਨਾਲੀ 4 ਲੇਨ ਬੰਦ ਹੈ, ਹੈ ਨਾ, ਕਾਰਾਂ ਗੱਡੀਆਂ ਲੋਕਾਂ ਦੀਆਂ ਫਸੀਆਂ। ਇੱਥੋਂ ਤੱਕ ਕਿ ਜੰਮੂ ਕਸ਼ਮੀਰ ਦੇ ਖੇਤਰ 'ਚ ਕਠੂਆ 'ਚ ਪੁਲ ਨੁਕਸਾਨੇ ਗਏ ਨੇ, ਹਿਮਾਚਲ ਨਾਲ ਸੰਪਰਕ ਟੁੱਟ ਰਿਹਾ ਹੈ। ਤੇ ਇਹ ਸਭ ਦੇ ਦਰਮਿਆਨ ਭਾਰਤ ਸਰਕਾਰ ਨੇ ਇੱਕ ਚੇਤਾਵਨੀ, ਇੱਕ ਸੂਚਨਾ ਜਾਰੀ ਕੀਤੀ ਹੈ ਜੀ ਪਾਕਿਸਤਾਨ ਨੂੰ ਕਿ ਸਿੰਧੂ ਜਲ ਸੰਧੀ ਅਜੇ ਰੱਦ ਨਹੀਂ ਹੋਈ, ਸਸਪੈਂਡ ਆਪਾਂ ਪਹਿਲਾਂ ਦੀ ਗੱਲ ਕਰਦੇ ਰਹੇ ਹਾਂ। ਇਸ ਲਈ ਉਸ ਨਿਯਮਾਵਲੀ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਭਾਰਤ ਸਰਕਾਰ ਨੇ ਉਹਨਾਂ ਨੂੰ ਸੂਚਿਤ ਕੀਤਾ ਹੈ ਕਿ ਬਈ ਪਾਣੀ ਹੋਰ ਵੱਧ ਆ ਸਕਦਾ ਹੈ, ਹੜ੍ਹ ਦੀ ਮਾਰ ਪੈ ਸਕਦੀ ਹੈ, ਇਸ ਲਈ ਆਪਣਾ ਬਚਾਅ ਕਰ ਲਓ, ਜਿਨ੍ਹਾਂ ਨੂੰ ਚੱਕਣਾ ਹੈ, ਪਰੇ ਕਰਨਾ ਹੈ, ਪਰੇ ਕਰ ਲਓ। ਤੇ ਜਿਹੀ ਜਿਹੀ ਸੂਚਨਾ ਉੱਧਰ ਭੇਜੀ, ਉਹੀ ਜਿਹੀ ਸੂਚਨਾ ਆਪਣੇ ਲੋਕਾਂ ਨੂੰ ਦੇ ਦਿਓ। ਗੁਰਦੁਆਰੇ ਅਨਾਉਂਸਮੈਂਟ ਕਰਾਤੀ ਸੀ, ਡੀਸੀ ਸਾਹਿਬ ਨੇ ਚਿੱਠੀ ਕੱਢਤੀ ਸੀ, ਹੈ ਨਾ, ਥਾਣੇ ਨੂੰ ਇਤਲਾਹ ਕਰਤੀ ਸੀ, ਸਰਪੰਚ ਨੂੰ ਫੋਨ ਕਰਤਾ ਸੀ, ਸਰਕਾਰ ਦੀ ਜ਼ਿੰਮੇਵਾਰੀ ਖਤਮ। ਬਈ ਜਿਹੀ ਜਿਹੀ ਸੂਚਨਾ ਜੇ ਪਾਕਿਸਤਾਨ ਨੂੰ ਦੇ ਕੇ, ਉਹੀ ਜਿਹੀ ਸੂਚਨਾ ਭਾਰਤ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਪਿੰਡਾਂ ਨੂੰ ਦੇ ਕੇ ਕਹਿੰਦੇ ਹੋ ਕਿ ਤੁਸੀਂ ਜ਼ਿੰਮੇਵਾਰ ਤੋਂ ਸੁਰਖਰੂ ਹੋ ਗਏ, ਫਿਰ ਸਰਕਾਰ ਫੋੜੇ ਤੇ ਲਾਉਣ ਨੂੰ ਰੱਖੀ ਹੈ। ਜਿਨ੍ਹਾਂ ਨੂੰ ਇਹ ਲੱਗਦਾ ਕਿ ਭਾਈ ਆਫਤ ਆਊਗੀ, ਹੈ ਨਾ, ਤਾਂ ਫਿਰ ਕੁਝ ਫੰਡ ਆਉਣਗੇ ਤੇ ਆਪਾਂ ਛਕਾਂਗੇ ਛਕਾਵਾਂਗੇ, ਕੀ ਉਸੇ ਕਰਕੇ ਤੁਸੀਂ ਪਹਿਲਾਂ ਪ੍ਰਬੰਧ ਨਹੀਂ ਕਰਕੇ ਰੱਖਦੇ ਕਿ ਬਈ ਅਸੀਂ ਡਰੇਨਾਂ ਦੀ ਸਫਾਈ ਕਰ ਲਈਏ, ਚੋਏ ਸਾਫ਼ ਕਰਾ ਲਈਏ, ਨਿਕਾਸੀ ਦਾ ਪ੍ਰਬੰਧ ਕਰ ਲਈਏ, ਡੈਮਾਂ ਨਾਲ ਸਥਿਤੀ ਦੇ ਵਾਕਫ ਹੋ ਜਾਈਏ? ਕੀ ਇਸ ਲਈ ਨਹੀਂ ਕਰਦੇ ਕਿ ਮਾਰ ਛਕਣ ਦੀ ਆਦਤ ਪੈ ਗਈ ਹੈ ਜਾਂ ਸਮਝ ਦਾ ਵਿਸ਼ਾ ਹੀ ਨਹੀਂ ਹੈ? ਮੁੱਖ ਮੰਤਰੀ ਭਗਵੰਤ ਮਾਨ ਜੀ, ਤੁਹਾਡੇ ਬੋਲ ਨੇ ਸਟੇਜਾਂ ਤੋਂ, ਮੁੱਖ ਮੰਤਰੀ ਬਣਨ ਤੋਂ ਬਾਅਦ ਨੇ ਕਿ ਮੁਰਗੀ ਦਾ ਵੀ, ਬੱਕਰੀ ਦਾ ਵੀ, ਹੈਂ, ਜੇ ਝੋਨਾ ਦੁਬਾਰਾ ਲਾਉਣਾ ਪਿਆ ਉਹਦਾ ਵੀ ਮੁਆਵਜ਼ਾ ਦਊਂ, ਕੱਲਾ ਕੱਲਾ ਪੈਸਾ ਦਊਂ, ਲੇਬਰ ਦੇ ਵੀ ਪੈਸੇ ਮੈਂ ਦਊਂ। ਲੈ ਇਹਨਾਂ ਨੂੰ ਕੀ ਪਤਾ ਕੱਦੂ ਕੀ ਹੁੰਦਾ, ਮੈਂ ਤਾਂ ਕੱਦੂ ਵੀ ਦੁਬਾਰਾ ਜੇ ਕਰਨਾ ਪਿਆ ਉਹਦੇ ਵੀ ਪੈਸੇ ਦਊਂ। ਕਿੱਥੇ ਹੋ ਮੁੱਖ ਮੰਤਰੀ ਸਾਹਿਬ? ਜੇ ਬ੍ਰੇਕਫਾਸਟ ਤੋਂ, ਸੈਰਾਂ ਤੋਂ, ਹੋਰਨਾਂ ਸੂਬਿਆਂ ਤੋਂ ਵਿਹਲੇ ਹੋ ਕੇ ਆ ਗਏ ਹੋਵੋ ਤੇ ਫਿਰ ਮਾੜਾ ਜਿਹਾ ਤੁਹਾਡਾ ਵੀ ਚੋਪਰ ਉੱਡਿਆ ਸੀ ਜਿਵੇਂ ਕੈਪਟਨ ਦਾ ਚੋਪਰ ਉੱਡਦਾ, ਤੁਸੀਂ ਵੀ ਫੋਟੋ ਸੈਸ਼ਨ ਕਰਾਉਣ ਗਏ ਸੀ। ਤੁਹਾਡੇ ਮੰਤਰੀਆਂ ਦੀਆਂ, ਐਮਐਲਏਆਂ ਦੀਆਂ, ਪ੍ਰਸ਼ਾਸਨਿਕ ਅਧਿਕਾਰੀਆਂ ਦੀਆਂ ਖਬਰਾਂ ਹੀ ਲੱਗਦੀਆਂ। ਹੜ੍ਹ ਪ੍ਰਭਾਵਿਤ ਖੇਤਰ ਦਾ ਦੌਰਾ ਕੀਤਾ, ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ, ਮੌਕੇ ਦਾ ਜਾਇਜ਼ਾ ਲਿਆ। ਜੇ ਮੌਕੇ ਦਾ ਜਾਇਜ਼ਾ ਲੈਣ ਨਾਲ, ਲੋਕਾਂ ਦੀਆਂ ਸਮੱਸਿਆਵਾਂ ਸੁਣਨ ਨਾਲ, ਹੜ੍ਹ ਪ੍ਰਭਾਵਿਤ ਖੇਤਰ ਦਾ ਦੌਰਾ ਕਰਨ ਨਾਲ ਹੜ੍ਹ ਰੁਕਦੇ ਹੁੰਦੇ ਤਾਂ ਪੰਜਾਬ ਹੜ੍ਹਿਆ ਨਾ ਹੁੰਦਾ। ਜਨਾਬ, ਪੰਜਾਬ ਹੜ੍ਹ ਰਿਹਾ ਤੇ ਸਾਡਾ ਨੀਰੋ ਚੁਟਕਲੇ ਸੁਣਾ ਰਿਹਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਪੰਜਾਬ ਵਾਸੀਆਂ ਦੇ ਨਾਮ ਇੱਕ ਖੁੱਲ੍ਹੀ ਚਿੱਠੀ ਲਿਖੀ ਹੈ। ਪਹਿਲਾਂ ਤਾਂ ਮੈਂ ਚਿੱਠੀ ਲਿਖਣ ਦਾ ਕਾਰਨ ਦੱਸ ਦਿੰਦਾ, ਫਿਰ ਉਸ ਹਵਾਲੇ ਦੇ ਅਰਥ ਆਪਾਂ ਗੱਲ ਕਰ ਲੈਂਦੇ ਹਾਂ ਤੇ ਫਿਰ ਚਿੱਠੀ ਨੂੰ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ। ਕੇਂਦਰ ਸਰਕਾਰ ਦੇ ਹਵਾਲੇ ਨਾਲ ਇਹ ਚਰਚਾ ਪੰਜਾਬ ਦੇ ਵਿੱਚ ਆਈ ਕਿ ਕੇਂਦਰ ਨੇ 8 ਲੱਖ ਤੋਂ ਵੱਧ ਉਹਨਾਂ ਮੁਫਤ ਆਟਾ ਦਾਲ ਸਕੀਮ ਵਾਲਿਆਂ ਦੇ ਨਾਮ ਕੱਟਣ ਦੇ ਹੁਕਮ ਭੇਜੇ ਨੇ, ਜਿਹੜੇ ਕਹਿੰਦੇ ਜੀ ਇਹ 8 ਤੋਂ 11 ਲੱਖ ਹੀ ਗਿਣਤੀ ਹੋ ਸਕਦੀ ਆ ਕਿ ਵੀ ਜਿਨ੍ਹਾਂ ਦੀ ਕੋਲ ਕਾਰ ਹੈਗੀ ਆ, ਚਾਰ ਪਹੀਆ ਵਾਹਨ ਹੈਗਾ, ਉਹ ਮੁਫਤ ਆਟਾ ਦਾਲ ਸਕੀਮ ਲੈ ਰਹੇ ਨੇ। ਜਿਨ੍ਹਾਂ ਦੇ ਘਰ 'ਚ ਕੋਈ ਵਕੀਲ ਜੱਜ ਲੱਗਿਆ, ਕੋਈ ਸਰਕਾਰੀ ਨੌਕਰੀ ਤੇ ਲੱਗਿਆ ਹੈ, ਰਿਟਰਨ ਫਾਈਲ ਹੁੰਦਾ, ਬਿਜ਼ਨਸਮੈਨ ਹੈ, 5 ਕਿੱਲਿਆਂ ਤੋਂ ਉੱਪਰ ਜ਼ਮੀਨ ਹੈ, ਤਾਂ ਉਹਨਾਂ ਸਾਰਿਆਂ ਨੂੰ ਕਹਿੰਦੇ ਵੀ ਹੈ ਨਾ ਕਿ ਇਹ ਮੁਫਤ ਆਟਾ ਦਾਲ ਸਕੀਮ ਦੇ ਵਿੱਚ ਨਹੀਂ ਆ ਸਕਦੇ, ਇਸ ਲਈ ਉਹਨਾਂ ਦੇ ਨਾਮ ਕੱਟੇ ਦਿੱਤੇ ਜਾਣ। ਕਹਿੰਦੇ ਇਹਦੀ ਆਰਡਰ ਦੀ, ਹੁਕਮ ਦੀ ਤਾਮੀਲ ਕਰਨ ਦੇ ਲਈ ਪੰਜਾਬ ਸਰਕਾਰ ਨੂੰ ਚਿੱਠੀ ਭੇਜਤੀ ਕੇਂਦਰ ਸਰਕਾਰ ਨੇ, ਤੇ ਪੰਜਾਬ ਸਰਕਾਰ ਨੇ ਕੇਂਦਰ ਨੂੰ ਜਵਾਬ ਭੇਜਿਆ ਕਿ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਝੋਨੇ ਦੀ ਵਾਢੀ ਦਾ ਸੀਜ਼ਨ ਆ ਜਾਣਾ ਹੈ, ਹੈ ਨਾ, ਇਸ ਲਈ ਅਸੀਂ ਉਹਦੇ ਪ੍ਰਬੰਧ ਕਰਨੇ ਨੇ, ਤਿਆਰੀਆਂ ਕਰਨੀਆਂ, ਉਹ ਤੋਂ ਬਾਅਦ ਆਪਾਂ ਇਹਦੀ ਸਮੀਖਿਆ ਕਰ ਲਾਂਗੇ, ਅਜੇ ਇਸ ਨੂੰ ਪੈਂਡਿੰਗ ਰੱਖ ਲਿਆ ਜਾਵੇ। ਪਰ ਆਪ ਰਾਜਨੀਤਿਕ ਤੌਰ ਤੇ ਇਸ ਨੂੰ ਇਸ ਤਰ੍ਹਾਂ ਪ੍ਰਚਾਰਿਆ ਕਿ ਕੇਂਦਰ ਪੰਜਾਬ ਦੇ ਲੋਕਾਂ ਤੋਂ ਰੋਟੀ ਖੋਹਣ ਜਾ ਰਿਹਾ, ਕੇਂਦਰ ਪੰਜਾਬ ਦੇ ਲੋਕਾਂ ਦੀ ਬਾਂਹ ਮਰੋੜ ਰਿਹਾ। ਬਿਲਕੁਲ ਜੀ, ਕੇਂਦਰ ਕਦ ਨਹੀਂ ਬਾਂਹ ਮਰੋੜਦਾ? ਕੇਂਦਰ ਸਾਡਾ GST ਸਮੇਂ ਸਿਰ ਨਹੀਂ ਦਿੰਦਾ, ਤੁਸੀਂ ਕੁਸਕਦੇ ਨਹੀਂ। ਕੇਂਦਰ ਸਾਡਾ ਪੇਂਡੂ ਵਿਕਾਸ ਫੰਡ ਰੋਕੀ ਬੈਠਾ, ਤੁਸੀਂ ਕੁਸਕਦੇ ਨਹੀਂ। ਮੰਡੀਆਂ ਦਾ ਭੋਗ ਪੈ ਰਿਹਾ, ਪ੍ਰਾਈਵੇਟਕਰਨ ਹੋ ਰਿਹਾ, ਸਿਲੋ ਖੁੱਲ੍ਹ ਰਹੇ ਨੇ, ਤੁਸੀਂ ਤੁਹਾਡੇ ਸਰਕਾਰਾਂ ਦੇ ਰਾਜ 'ਚ ਹੈ ਉਹਨਾਂ ਦੇ ਗੇਟ ਖੁੱਲ੍ਹ ਰਹੇ ਨੇ, ਪਰ ਇਸ ਦੇ ਬਾਵਜੂਦ ਵੀ ਤੁਸੀਂ ਕਿਤੇ ਕੁਸਕਦੇ ਨਹੀਂ। ਹੁਣ ਕੇਂਦਰ ਦੇ ਨਾਲ ਤੁਸੀਂ ਆਡਾ ਲੈਂਦੇ ਦਿਖਦੇ ਨਹੀਂ, ਪਰ ਇਸ ਮੁੱਦੇ ਤੇ ਤੁਸੀਂ ਰਾਜਨੀਤੀ ਨਵੇਂ ਤਰੀਕੇ ਦੀ ਕਰਦੇ ਨਜ਼ਰ ਆ ਰਹੇ ਹੋ। ਅਸਲ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਅੱਜਕੱਲ੍ਹ ਇੱਕ ਫਿਕਸ ਮੈਚ ਖੇਡ ਰਹੇ ਨੇ। ਉਹ ਫਿਕਸ ਮੈਚ ਚੱਲ ਰਿਹਾ ਕੈਂਪਾਂ ਨੂੰ ਲੈ ਕੇ। ਉਹਦੇ ਬਾਰੇ ਖੁੱਲ੍ਹ ਕੇ ਚਰਚਾ ਆਪਾਂ ਦੋ ਤਿੰਨ ਪ੍ਰੋਗਰਾਮਾਂ 'ਚ ਕਰ ਚੁੱਕੇ ਹਾਂ। ਪਰ ਦੂਸਰੇ ਪਾਸੇ ਪੰਜਾਬ ਦੇ ਲੋਕਾਂ ਨੂੰ ਇਹ ਵੀ ਦਿਖਾਉਣ ਦੀ ਕੋਸ਼ਿਸ਼ ਆ ਕਿ ਦੇਖੋ ਜੀ, ਮੈਨੂੰ ਤੁਹਾਡਾ ਫਿਕਰ ਕਿੰਨਾ। ਮੁੱਖ ਮੰਤਰੀ ਸਾਹਿਬ ਕਹਿੰਦੇ ਵੀ ਕੇਂਦਰ ਦੀ ਯੋਜਨਾ 55 ਲੱਖ ਲੋਕਾਂ ਦੇ ਨਾਮ ਬਾਹਰ ਕਰਨ ਦੀ ਆਟਾ ਦਾਲ ਸਕੀਮ ਚੋਂ। ਬਈ ਪੰਜਾਬ ਦੇ ਵਿੱਚ 1.5 ਕਰੋੜ ਤੋਂ ਵੱਧ ਕਹਿੰਦੇ ਇਹਦੇ ਦਾਇਰੇ ਚ ਆਉਂਦੇ ਨੇ ਆਟਾ ਦਾਲ ਦੀ ਸਕੀਮ ਦੇ ਵਿੱਚ। 1 ਕਰੋੜ 53 ਲੱਖ ਦੇ ਕਰੀਬ ਲੋਕ ਕਹਿੰਦੇ ਇਸ ਦਾਇਰੇ 'ਚ ਨੇ ਜਿਹੜੇ ਆਟਾ ਦਾਲ ਸਕੀਮ ਦਾ ਲਾਭ ਲੈਂਦੇ ਆ। ਕਹਿੰਦੇ ਇਹਦੇ ਵਿੱਚੋਂ 55 ਲੱਖ ਲੋਕ ਕੱਟ ਦੇਣੇ ਆ। ਇਹਦਾ ਮਤਲਬ 1 ਕਰੋੜ ਤੋਂ ਵੀ ਘੱਟ ਲੋਕ ਫਿਰ ਇਸ ਦਾਇਰੇ 'ਚ ਰਹਿ ਜਾਣਗੇ, ਬਾਕੀ ਗਰੀਬ ਗਰੂਬਿਆਂ ਦਾ ਨਾਮ ਕਹਿੰਦੇ ਕੇਂਦਰ ਨੇ ਕੱਟ ਦੇਣਾ। ਉਹ 55 ਲੱਖ ਦੇ ਵਿੱਚੋਂ ਹਵਾਲਾ ਦਿੰਦੇ ਆ ਕਿ ਜੁਲਾਈ ਤੋਂ 23 ਲੱਖ ਲੋਕਾਂ ਦੇ ਨਾਮ KYC ਦੇ ਨਾਂ ਤੇ ਬਾਹਰ ਕੀਤੇ ਜਾ ਰਹੇ ਨੇ, ਤੇ ਹੁਣ ਕਹਿੰਦੇ ਜੀ ਜਿਹੜਾ ਨਵਾਂ ਅੰਕੜਾ ਆ ਰਿਹਾ ਉਹਦੇ ਵਿੱਚ 32 ਕੁ ਲੱਖ ਲੋਕ ਉਹ ਨੇ ਜਿਨ੍ਹਾਂ ਦਾ ਮਤਲਬ ਕਿ ਇਸ ਤਰੀਕਾ ਕਰਨਾ ਨਾਮ ਆ ਰਿਹਾ ਕਿ ਜੀ ਇਹ ਆਮਦਨ ਵਾਲੇ ਲੋਕ ਨੇ, ਇਹ ਕਮਾਊ ਲੋਕ ਨੇ। ਸੋ 23 ਲੱਖ ਉਹ ਤੇ 32 ਲੱਖ ਉਹ, ਤੇ ਜੇ ਇਹੀ ਆਪਾਂ ਲਾ ਲਈਏ ਤਾਂ ਇਹ 55 ਲੱਖ ਦੇ ਕਰੀਬ ਲੋਕ ਬਣਦੇ ਆ। ਇਹਨਾਂ ਨੂੰ ਕਹਿੰਦੇ ਜੀ ਬਾਹਰ ਕਰਨ ਦੀ ਕਵਾਇਦ ਹੋ ਗਈ। ਕੇਂਦਰੀ ਖੁਰਾਕ ਮੰਤਰੀ ਜਵਾਬ ਦੇ ਰਿਹਾ ਉਹ ਕਹਿੰਦਾ ਵੀ ਭਗਵੰਤ ਮਾਨ ਹੋਰੀ ਕਿ ਪੰਜਾਬ ਸਰਕਾਰ ਝੂਠ ਫੈਲਾ ਰਹੀ ਹੈ ਜੀ, ਅਸੀਂ ਕਿਸੇ ਤੋਂ ਆਟਾ ਦਾਲ ਸਕੀਮ ਨਹੀਂ ਖੋਹਣ ਜਾ ਰਹੇ, ਆਮ ਆਦਮੀ ਪਾਰਟੀ ਸਾਡੇ ਖਿਲਾਫ ਪ੍ਰੋਪੇਗੈਂਡਾ ਕਰਦੀ ਹੈ ਜੀ, ਇਹਨਾਂ ਦੇ ਇੱਥੇ ਵਾਲੇ ਲੀਡਰ ਬੋਲ ਰਹੇ ਨੇ, ਕਿਸੇ ਦਾ ਨਾਂ ਨਹੀਂ ਕੱਟਿਆ ਜਾਊਗਾ ਜੀ। ਉਹ ਕਹਿੰਦੇ ਜੋ ਵੀ ਹੈ, ਚਾਹੇ ਉਹ KYC ਦਾ ਮੁੱਦਾ ਹੈ, ਚਾਹੇ ਆਮਦਨ ਵਾਲੇ ਪਹਿਲੂ ਹੈ, ਸੁਪਰੀਮ ਕੋਰਟ ਦੇ ਹੁਕਮਾਂ ਦੇ ਅਨੁਸਾਰ, ਉਹਦੀ ਹਦਾਇਤਾਂ ਅਨੁਸਾਰ ਇਨਕੁਆਇਰੀਆਂ ਨੇ, ਹੋਰ ਕੁਝ ਨਹੀਂ ਗਾ ਜੀ। ਇਹਦਾ ਮਤਲਬ ਕੁਝ ਤਾਂ ਹੈਗਾ। ਜੇ ਤੁਸੀਂ ਇਹ ਵੀ ਹਵਾਲਾ ਦੇ ਰਹੇ ਹੋ ਕਿ ਅਸੀਂ ਨਹੀਂ ਜੀ, KYC ਦਾ ਹੁਕਮ ਵੀ ਸੁਪਰੀਮ ਕੋਰਟ ਦਾ ਹੁਕਮ ਸੀ ਜੀ ਤੇ ਅਸੀਂ ਕਿਸ ਦਾ ਨਾਮ ਨਹੀਂ ਕੱਟ ਰਹੇ, ਇਹਦਾ ਮਤਲਬ ਕੁਝ ਹੋਣ ਜਾ ਰਿਹਾ। ਹੁਣ ਉਹ ਸੱਚਮੁੱਚ 8 ਲੱਖ ਹੈ, 11 ਲੱਖ ਹੈ, 23 ਲੱਖ ਹੈ, 32 ਲੱਖ ਹੈ ਜਾਂ ਕੁੱਲ 55 ਲੱਖ ਹੈ। ਪਰ ਹੁਣ ਜੇ ਇਹ ਮੁੱਦਾ ਹੈ ਤਾਂ ਮੁੱਖ ਮੰਤਰੀ ਸਾਹਿਬ ਰਾਜਨੀਤਿਕ ਲੜਾਈ ਲੜੋ। ਜਦੋਂ ਪਾਣੀਆਂ ਦਾ ਮੁੱਦਾ ਆਇਆ, ਤੁਸੀਂ ਦਿੱਲੀ ਜਾਣ ਦੀ ਬਜਾਏ ਨੰਗਲ ਗੇੜੇ ਮਾਰ ਰਹੇ ਸੀ। ਜਦੋਂ ਪੇਂਡੂ ਵਿਕਾਸ ਫੰਡ ਦਾ ਮੁੱਦਾ ਆਇਆ ਤਾਂ ਤੁਸੀਂ ਬਿਆਨੀਏ 'ਚ ਬੋਲ ਰਹੇ ਹੋ। ਅਜੇ ਤੱਕ ਵੀ 8000 9000 ਕਰੋੜ ਦੇ ਕਰੀਬ ਕਰੀਬ ਸਾਡਾ ਪੇਂਡੂ ਵਿਕਾਸ ਫੰਡ ਦਿੱਲੀ ਵਾਲੇ ਰੋਕੀ ਬੈਠੇ ਨੇ। ਆਹ ਵਿੱਤ ਮੰਤਰੀ ਸਾਹਿਬ ਦੱਸੀ ਜਾਂਦੇ ਆ ਕਿ ਸਾਡਾ ਇੰਨੇ ਕਰੋੜ ਰੁਪਈਆ ਰੋਕਿਆ ਜੀ ਉਹਨਾਂ ਨੇ ਜੀ, ਆਹ ਸਾਡੀ GST ਸਮੇਂ ਸਿਰ ਅਦਾਇਗੀ ਨਹੀਂ ਹੁੰਦੀ ਜੀ, ਉਹਦੇ ਪੈਸੇ ਇੰਨੇ ਫਸੇ ਆ ਜੀ। ਵੀ ਤੁਸੀਂ ਉਹਦੇ ਲਈ ਕਦ ਗਏ ਦਿੱਲੀ? ਮੁੱਖ ਮੰਤਰੀ ਖੁੱਲੀਆਂ ਚਿੱਠੀਆਂ ਲਿਖਦੇ ਹੁੰਦੇ ਨੇ, ਸਰਕਾਰ ਹੈ, ਲਿਖੋ ਨਾ ਨਾਮ ਲਿਖ ਕੇ ਗ੍ਰਹਿ ਮੰਤਰੀ ਦਾ, ਲਿਖੋ ਨਾ ਕੇਂਦਰ ਦੇ ਵਿੱਤ ਮੰਤਰੀ ਦੇ ਨਾਮ ਤੇ ਚਿੱਠੀ, ਲਿਖੋ ਨਾ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਮ ਚਿੱਠੀ, ਲਿਖੋ ਨਾ ਦੇਸ਼ ਦੇ ਰਾਸ਼ਟਰਪਤੀ ਨੂੰ ਚਿੱਠੀ, ਮੰਗੋ ਨਾ ਮਿਲਣ ਲਈ ਸਮਾਂ, ਜੇ ਨਹੀਂ ਮਿਲਦਾ ਸਮਾਂ ਲਾਓ ਨਾ ਧਰਨਾ, ਕਰੋ ਨਾ ਮੁਜ਼ਾਹਰਾ, ਜਾਓ ਜੰਤਰ ਮੰਤਰੇ ਬਹਿ ਜਾਓ ਜੇ ਹੋਰ ਨਹੀਂ ਕਿਤੇ ਬੈਠ ਹੁੰਦਾ। ਆ ਕੱਲ ਗਏ ਸੀ SKM ਗੈਰ ਰਾਜਨੀਤਿਕ ਵਾਲੇ, ਇਸ ਵਰਦੇ ਮੀਂਹ 'ਚ ਉਹ ਵੀ ਬੈਠੇ ਨੇ। SKM ਨੇ ਇੱਥੇ ਲਾਇਆ ਸੀ ਧਰਨਾ ਸਮਰਾਲੇ, ਵਰਦੇ ਮੀਂਹ 'ਚ ਉਹ ਵੀ ਬੈਠੇ ਨੇ, ਬੈਠੋ ਤੁਸੀਂ ਵੀ ਕਿਤੇ ਜਾ ਕੇ। ਪਰ ਨਹੀਂ, ਚਿੱਠੀਆਂ ਲਿਖਣੀਆਂ ਮੁੱਖ ਮੰਤਰੀ ਨੇ। ਉਹ ਖੁੱਲੀ ਚਿੱਠੀ ਉਹ ਲਿਖਦਾ ਮੇਰੇ ਵਰਗਾ, ਜਿਹਦੇ ਲਈ ਕੋਈ ਦਰਵਾਜ਼ਾ ਨਾ ਖੋਲੇ, ਤੁਹਾਡੇ ਵਰਗੇ ਲੀਡਰ, ਤੁਹਾਡੇ ਦਰਾਂ ਤੇ ਸੁਣਵਾਈ ਨਾ ਹੋਵੇ ਆਮ ਲੋਕਾਂ ਦੀ। ਫਿਰ ਆਮ ਲੋਕ ਲਿਖਦੇ ਹੁੰਦੇ ਆ ਖੁੱਲੀ ਚਿੱਠੀ, ਜਿਹੜੀ ਫਿਰ ਮੀਡੀਆ 'ਚ ਛਪਦੀ ਹੈ ਤੇ ਉਹਦੇ ਨਾਂ ਤੇ ਚਰਚਾ ਹੁੰਦੀ ਹੈ, ਕਿਆ ਮਸਲਾ ਜੀ। ਮੁੱਖ ਮੰਤਰੀ ਖੁੱਲੀ ਚਿੱਠੀ ਲਿਖੇ। ਜਦੋਂ ਤੁਸੀਂ ਸਿਆਸੀ ਡਰਾਮਾ ਕਰ ਰਹੇ ਹੋ ਤੇ ਤੁਸੀਂ ਸਥਿਤੀ ਤੋਂ ਵਾਕਫ ਹੁੰਦਿਆਂ ਵੀ ਉਸ ਦੇ ਉੱਤੇ ਲੜਨ ਲਈ, ਖੜਨ ਲਈ, ਉਹਦਾ ਸਾਹਮਣਾ ਕਰਨ ਲਈ ਤਿਆਰ ਨਹੀਂ ਗੇ। ਤੁਸੀਂ ਪੰਜਾਬ ਨੂੰ ਮੂਰਖ ਬਣਾ ਰਹੇ ਹੋ ਤੇ ਕੇਂਦਰ ਨਾਲ ਮਿਲ ਕੇ ਫਿਕਸ ਮੈਚ ਖੇਡ ਰਹੇ ਹੋ, ਚਾਹੇ ਉਹ ਕੈਂਪ ਵਾਲਾ ਮਸਲਾ ਹੋਵੇ ਤੇ ਚਾਹੇ ਉਹ ਆ ਹੁਣ ਆਟਾ ਦਾਲ ਸਕੀਮ ਵਾਲਾ ਮਸਲਾ ਹੋਵੇ। ਪਰ ਪੰਜਾਬ ਜਿਹੜੇ ਮੁੱਦਿਆਂ ਤੇ ਘਿਰਿਆ, ਉਹਨਾਂ ਮੁੱਦਿਆਂ ਦੀ ਲੜਾਈ ਤੁਸੀਂ ਨਹੀਂ ਲੜ ਰਹੇ ਹੈ, ਨਾ ਵਿਰੋਧੀ ਧਿਰਾਂ ਲੜ ਰਹੀਆਂ, ਤੇ ਪੰਜਾਬ ਜਿਹੜੀ ਮੁਸੀਬਤ 'ਚ ਫਸਿਆ ਉਹਦੇ ਵਿੱਚੋਂ ਕੱਢਣ ਦੇ ਲਈ ਵੀ ਤੁਸੀਂ ਕਿਤੇ ਧਰਾਤਲ ਤੇ ਨਜ਼ਰ ਨਹੀਂ ਆਉਂਦੇ, ਨਾ ਤੁਸੀਂ, ਨਾ ਤੁਹਾਡੀ ਸਰਕਾਰ ਤੇ ਨਾ ਵਿਰੋਧੀ ਧਿਰਾਂ। ਫਿਰ ਪੰਜਾਬ ਕੀ ਸਮਝੇ ਇਹਦੇ ਅਰਥ? ਚਲੋ ਜੀ, ਇਹ ਫਿਕਰ ਤਾਂ ਵੱਡੇ ਨੇ, ਇਸ ਸਿਆਸੀ ਦਾਅ ਪੇਚ ਨੇ, ਪਰ ਪੰਜਾਬ 'ਚ ਇੱਕ ਨਵੇਂ ਦਲ ਨੇ ਜਨਮ ਲਿਆ, ਉਹ ਨਵਾਂ ਦਲ ਕੁਝ ਵੱਖਰਾ ਕਰਨ ਦੀ ਕਵਾਇਦ 'ਚ ਹੈ। ਪਹਿਲੀ ਪਹਿਲ ਕਦਮੀ ਉਹਨਾਂ ਨੇ ਇਹ ਕੀਤੀ ਕਿ ਲਓ ਜੀ, ਅਸੀਂ ਜਿਹੜਾ ਵੀ ਸਾਡੀ ਪਾਰਟੀ ਦਾ ਪ੍ਰਧਾਨ ਬਣ ਰਿਹਾ ਉਹ ਖੁਦ ਚੋਣ ਨਹੀਂ ਲੜੇਗਾ, ਜੇ ਚੋਣ ਲੜੇਗਾ ਤਾਂ ਸਾਲ ਪਹਿਲਾਂ ਅਸਤੀਫਾ ਦੇ ਕੇ ਆਏਗਾ। ਫਿਰ ਉਹ ਕਹਿੰਦੇ ਜੀ ਅਸੀਂ ਧਾਰਮਿਕ ਕੌਂਸਲ ਬਣਾ ਰਹੇ ਹਾਂ, ਧਾਰਮਿਕ ਖਿੱਤਿਆਂ ਵਾਲੇ ਬੰਦੇ ਰਾਜਨੀਤਿਕ ਖਿੱਤੇ 'ਚ ਨਹੀਂ ਆਉਣਗੇ, ਉਹ ਇਹਦੇ ਚੈੱਕ ਪੁਆਇੰਟ ਜ਼ਰੂਰ ਰੱਖਣਗੇ, ਉਹਨਾਂ ਦੀ ਰਾਏ ਮਸ਼ਵਰਾ ਚੱਲਿਆ ਜਾਊਗਾ, ਬੀਬੀ ਹੋਰਾਂ ਨੂੰ ਉਹਦਾ ਪ੍ਰਧਾਨ ਬਣਾ ਰਹੇ ਹਾਂ। ਫਿਰ ਕਹਿੰਦੇ ਜੀ ਅਸੀਂ ਹੋਰ ਪਹਿਲ ਕਦਮੀਆਂ ਤੋਂ ਅੱਗੇ ਵੱਧ ਕੇ ਕਰ ਰਹੇ ਹਾਂ ਕਿ ਵੀ ਪਰਿਵਾਰਵਾਦ ਦਾ ਦਬਦਬਾ ਨਾ ਰਹੇ, ਪ੍ਰਧਾਨ ਦਾ ਕਾਰਜਕਾਲ ਫਿਕਸ ਕਰ ਰਹੇ ਹਾਂ ਕਿ ਇੰਨੀ ਵਾਰੇ ਪ੍ਰਧਾਨ ਬਣ ਸਕਦਾ ਉਹ, ਇਸ ਤੋਂ ਵੱਧ ਵਾਰ ਨਹੀਂ, ਜੇ 3 ਵਾਰ ਦਾ 3 ਸਾਲ ਦਾ ਤਾਂ 2 ਵਾਰ ਬਣ ਜਾਵੇ, ਇਹ ਤੋਂ ਵੱਧ ਨਹੀਂ। ਇਸ ਪ੍ਰਕਿਰਿਆ ਦੇ ਤਹਿਤ ਵੀ ਅੱਗੇ ਵਧ ਰਹੇ ਹਾਂ। ਫਿਰ ਉਹ ਕਹਿੰਦੇ ਜੀ ਅਸੀਂ ਆਪਣੀ ਕਾਰਜਕਾਰਨੀ ਵੀ ਚੁਣਨੀ ਆ, ਵਰਕਿੰਗ ਕਮੇਟੀ ਵੀ ਚੁਣਨੀ ਆ। ਵਰਕਿੰਗ ਕਮੇਟੀ ਦੇ ਵਿੱਚ ਕਹਿੰਦੇ ਜੀ ਸੰਵਿਧਾਨਕ ਤੌਰ ਤੇ 51 ਕੁ ਮੈਂਬਰ ਦੀ ਹੋ ਸਕਦੀ ਜੋ akali dal ਦਾ ਸਿਧਾਂਤ ਆ। ਕਹਿੰਦੇ ਅਸੀਂ ਕਹਿੰਦੇ 41 ਮੈਂਬਰੀ ਚੁਣ ਰਹੇ ਹਾਂ, ਚੋਂ 31 ਮੈਂਬਰੀ ਕਹਿੰਦੇ ਜੀ ਡੈਲੀਗੇਟਾਂ ਨੇ ਚੁਣਨੀ ਆ ਤੇ 10 ਮੈਂਬਰ ਪ੍ਰਧਾਨ ਜੀ ਨੂੰ ਚੁਣਨ ਦਾ ਅਧਿਕਾਰ ਹੈ। ਸੋ ਪਰ ਇਜਲਾਸ ਮੁੱਕ ਗਿਆ, ਪ੍ਰਧਾਨ ਜੀ ਚੁਣੋਗੇ ਤੋਂ ਬਾਅਦ ਚਰਚਾ ਚੱਲੀ ਕਿ ਕਿਤੇ ਵੀ ਇਹ ਤਾਂ ਨਹੀਂ ਕਿ ਆਪੇ ਚੁਣ ਚਾਣ ਲੈਣਗੇ। ਤੇ ਇਸ ਦਾ ਜਵਾਬ ਗਿਆਨੀ ਹਰਪ੍ਰੀਤ ਸਿੰਘ ਦੇ ਆਏ ਨਵੇਂ ਹੁਕਮ ਨੇ ਦੇ ਦਿੱਤਾ। ਕਹਿੰਦੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਇਜਲਾਸ ਬੁਲਾ ਲਿਆ ਦੁਬਾਰਾ। ਪਤਾ ਇਹ ਵੀ ਲੱਗ ਰਿਹਾ ਕਿ ਨਵੇਂ akali dal ਦੇ ਵਿੱਚ ਜਿਹੜੇ ਪੁਰਾਣੇ ਲੀਡਰ ਨੇ ਉਹ ਵਰਕਿੰਗ ਕਮੇਟੀ ਦੇ ਵਿੱਚ ਆਪਣੇ ਨਾਮ ਲਿਖਾਉਣ ਲਈ ਕਾਹਲੇ ਨੇ, ਉਹ ਮੂਹਰੇ ਹੋ ਕੇ ਆਪਣਾ ਦਬਦਬਾ ਬਣਾਉਣਾ ਚਾਹੁੰਦੇ ਨੇ। ਬੇਸ਼ੱਕ ਬੀਬੀ ਜਗੀਰ ਕੌਰ ਹੋਰਾਂ ਨੂੰ ਮਹਿਲਾ ਵਿੰਗ ਦੀ ਅਗਵਾਈ ਸੌਂਪੀ ਗਈ ਹੈ ਤੇ ਇਹ ਵੀ ਕਹਿ ਦਿੱਤਾ ਕਿ 31% ਰਾਖਵਾਂਕਰਨ ਆਪਾਂ ਲਾਗੂ ਕਰਾਂਗੇ। ਇਹ ਵੱਖਰੀ ਲੀਕ ਹੋਊਗੀ ਕਿ ਕਿਸੇ ਵੀ ਟੀਮ 'ਚ, ਕਿਸੇ ਵੀ ਅਹੁਦੇ 'ਚ, ਕਿਸੇ ਵੀ ਚੋਣ 'ਚ 33% ਬੀਬੀਆਂ ਲਈ ਰਾਖਵਾਂਕਰਨ ਤੈਅ ਹੋਊਗਾ। ਹਾਂ, SGPC wing ਨਹੀਂ ਬਣਾਵਾਂਗੇ ਕਿਉਂਕਿ ਸਿੱਖੀ ਦੇ ਵਿੱਚ SGPC ਨੂੰ ਕੋਈ ਫਰਕ ਨਹੀਂ, ਜਿਹੜਾ ਸਿੱਖ ਹੈ ਉਹ ਸਿੱਖ ਹੈ, ਤੇ ਪਰ ਸਾਰੇ ਭਾਈਚਾਰਿਆਂ ਦੀ ਨੁਮਾਇੰਦਗੀ ਮੁੱਖ ਧਾਰਾ ਦੇ ਵਿੱਚ ਹੀ, ਮੁੱਖ ਟੀਮਾਂ ਦੇ ਵਿੱਚ ਹੀ ਬਰਾਬਰਤਾ ਦੇ ਰਹੇ, ਉਸ ਦੀ ਜ਼ਰੂਰ ਧਿਆਨ ਰੱਖਿਆ ਜਾਊਗਾ। ਇਸ ਲਈ ਨਵੀਂ ਲੀਕ ਬਾਦਲ ਧਿਰ ਤੋਂ ਖਿੱਚਦੇ, ਬਾਦਲ ਧਿਰ ਵਾਲੇ ਪਾਸੇ ਤਾਂ ਵਰਕਿੰਗ ਕਮੇਟੀ ਉਹ 100 ਦੇ ਨੇੜੇ ਤੇੜੇ ਹੈ, ਜਦੋਂ ਕਿ ਕਹਿੰਦੇ ਕਿ ਸੰਵਿਧਾਨ ਦੇ ਅਨੁਸਾਰ 51 ਮੈਂਬਰੀ ਬਣ ਸਕਦੀ ਹੈ। ਸੋ ਹੁਣ ਨਵੇਂ akali dal ਗਿਆਨੀ ਹਰਪ੍ਰੀਤ ਸਿੰਘ ਵਾਲੇ ਨੇ ਕਹਿੰਦੇ ਜੀ ਸੱਦ ਲਿਆ ਵਿਸ਼ੇਸ਼ ਇਜਲਾਸ। ਇਸ ਇਜਲਾਸ ਨੂੰ ਕਹਿੰਦੇ ਜੀ 6 ਸਤੰਬਰ ਨੂੰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਇਹ ਇਜਲਾਸ ਹੋਏਗਾ। ਮੰਨਿਆ ਜਾ ਰਿਹਾ ਕਿ ਉਸ ਦਿਨ ਦੁਬਾਰਾ ਤੇ ਡੈਲੀਗੇਟਾਂ ਵੱਲੋਂ ਹੀ ਨਾਮ ਸੁਝਾਏ ਜਾਣਗੇ, ਉਹਨਾਂ ਨਾਮਾਂ ਦੇ ਉੱਤੇ ਚਰਚਾ ਹੋ ਕੇ ਸਹਿਮਤੀ ਬਣੇਗੀ। ਉਹ 'ਚੋਂ 31 ਮੈਂਬਰ ਉੱਥੇ ਹੀ ਤੇ 10 ਮੈਂਬਰ ਜੇ ਪ੍ਰਧਾਨ ਜੀ ਨੇ ਬਾਅਦ ਚੋਂ ਚੁਣਿਆ ਬਾਅਦ ਚੋਂ, ਨਹੀਂ ਉਹ ਵੀ ਮੌਕੇ ਤੇ ਚੁਣ ਕੇ 41 ਮੈਂਬਰੀ ਵਰਕਿੰਗ ਕਮੇਟੀ ਹੈ ਨਾ, ਇਸ ਤਰ੍ਹਾਂ ਮਤਲਬ ਕਿ ਇਹਦੇ ਉੱਤੇ ਕੰਮ ਸ਼ੁਰੂ ਹੋ ਜਾਏਗਾ। ਜਾਂ ਹੋਰ ਜਿਹੜੀਆਂ ਕਮੇਟੀਆਂ ਕੁਝ ਹੋਰ ਨੁਮਾਇੰਦਗੀਆਂ ਜਿਹੜੀਆਂ ਚੁਣਨੀਆਂ ਨੇ ਹੈ ਨਾ, ਉਹ ਸਾਰੀ ਪ੍ਰਕਿਰਿਆ 6 ਤਰੀਕ ਦੇ ਇਜਲਾਸ ਤੋਂ ਸ਼ੁਰੂ ਹੋ ਜਾਣੀ ਹੈ। ਸੋ ਇਸ ਦੇ ਉੱਤੇ ਸਭ ਦੀਆਂ ਨਜ਼ਰਾਂ ਨੇ। ਹਾਂ, ਇਹਦੇ ਨਾਲ ਹੀ ਦੂਸਰੇ ਪਾਸੇ ਸ਼੍ਰੋਮਣੀ akali dal ਬਾਦਲ ਧਿਰ ਹੈ, ਜਿਹਨੇ ਕਿਹਾ ਕਿ ਅਸੀਂ ਲੈਂਡ ਪੂਲਿੰਗ ਦੇ ਵਿੱਚ ਲੜਾਈ ਲੜੀ ਤੇ ਵਾਪਸ ਕਰਾਈ, ਜੇ ਐਸਕੇਐਮ ਵਾਲੇ ਫਤਿਹ ਰੈਲੀ ਕਰੀ ਜਾਂਦੇ ਨੇ, ਬੀਜੇਪੀ ਵਾਲੇ ਫਤਿਹ ਰੈਲੀ ਕਰੀ ਜਾਂਦੇ ਨੇ, ਫਿਰ ਅਸੀਂ ਕਿਉਂ ਨਾ ਕਰੀਏ? ਇਹਨਾਂ ਨੇ ਵੀ ਬਕਾਇਦਾ ਤੌਰ ਤੇ ਫਤਿਹ ਰੈਲੀ ਰੱਖੀ ਸੀਗੀ 31 ਅਗਸਤ ਨੂੰ ਮੋਗੇ ਦੇ ਵਿੱਚ, ਪਰ ਮੌਸਮ ਦੇ ਕਾਰਨ ਕਹਿੰਦੇ ਇਸ ਨੂੰ ਅੱਗੇ ਪਾ ਦਿੱਤਾ ਗਿਆ ਜਾਂ ਫਿਲਹਾਲ ਮੁਲਤਵੀ ਕਰ ਦਿੱਤਾ, ਅਗਲੀ ਤਰੀਕ ਸ਼ਾਇਦ ਅਜੇ ਨਹੀਂ ਦਿੱਤੀ। ਪਰ ਉਹ ਕਹਿੰਦੇ ਕਿ 28 ਤਰੀਕ ਨੂੰ, 28 ਅਗਸਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾ ਕੇ ਜਿਹੜਾ ਸ਼ੁਕਰਾਨਾ ਅਰਦਾਸ ਹੈ ਉਹ ਜ਼ਰੂਰ ਹੋਏਗੀ, ਉਹਦੇ ਵਿੱਚ ਕੋਈ ਫੇਰ ਬਦਲ ਨਹੀਂ ਹੈ। ਦਲਜੀਤ ਸਿੰਘ ਚੀਮਾ ਹੋਰਾਂ ਨੇ ਜਿਹੜੇ ਪਾਰਟੀ ਦੇ ਬੁਲਾਰੇ ਵੀ ਨੇ, ਹੈ ਨਾ, ਜਨਰਲ ਸਕੱਤਰ ਵੀ ਨੇ, ਸੀਨੀਅਰ ਮੀਤ ਪ੍ਰਧਾਨ ਵੀ ਨੇ, ਉਹਨਾਂ ਨੇ ਮੀਡੀਆ ਦੇ ਨਾਮ ਇਹ ਜਾਰੀ ਕੀਤਾ ਪ੍ਰੈਸ ਬਿਆਨ ਕਿ ਵੀ 31 ਤਰੀਕ ਵਾਲੀ akali dal ਬਾਦਲ ਧਿਰ ਆਪਣੀ ਜਿਹੜੀ ਫਤਿਹ ਰੈਲੀ ਆ ਉਹਨੂੰ ਮੁਲਤਵੀ ਕਰ ਰਿਹਾ, ਪਰ ਜਿਹੜਾ ਅਸੀਂ ਤੈਅ ਕੀਤਾ 28 ਅਗਸਤ ਨੂੰ ਸਵੇਰੇ 11 ਵਜੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਅਰਦਾਸ, ਸ਼ੁਕਰਾਨਾ ਅਰਦਾਸ, ਉਹ ਵੀ ਰਹੇਗੀ। ਤੇ ਕਹਿੰਦੇ ਸੁਖਬੀਰ ਬਾਦਲ ਹੋਰਾਂ ਨੇ ਆਪਣੇ ਸਮੁੱਚੇ ਅਕਾਲੀ ਲੀਡਰਾਂ ਨੂੰ ਕਿਹਾ ਕਿ ਵੀ ਇਹ ਮੌਕਾ ਪੰਜਾਬ ਦੇ ਨਾਲ ਖੜਨ ਦਾ, ਲੋਕਾਂ ਕੋਲ ਜਾਓ, ਧਰਾਤਲ ਤੇ ਵਿਚਰੋ, ਉਹਨਾਂ ਦੀ ਜਿੰਨੀ ਮਦਦ ਹੋ ਸਕਦੀ ਹੈ ਕਰੋ। ਵੈਸੇ ਸੋਚਣ ਦੀ ਗੱਲ ਹੈ ਕਿ ਜੇ ਪ੍ਰਸ਼ਾਸਨ, ਸਰਕਾਰ ਤੇ ਸਿਆਸੀ ਧਿਰਾਂ ਨਹੀਂ ਲੱਭ ਰਹੀਆਂ ਤੇ ਹੋਰ ਕੋਈ ਆਂਢੀ ਗੁਆਂਢੀ ਵੀ ਨਹੀਂ ਬੋਲ ਰਿਹਾ। ਸੋਚੋ, ਜਦੋਂ ਕਿਤੇ ਵੀ ਮੁਸੀਬਤ ਆਉਂਦੀ ਹੈ ਪੰਜਾਬੀ ਸਭ ਤੋਂ ਪਹਿਲਾਂ ਭੱਜ ਕੇ ਜਾਂਦੇ, ਖਾਸ ਕਰਕੇ ਸਿੱਖ ਭਾਈਚਾਰਾ ਸਭ ਤੋਂ ਮੂਹਰੇ ਹੋ ਕੇ ਹਰ ਮੁਸੀਬਤ ਦੇ ਵਿੱਚੋਂ ਲੋਕਾਂ ਨੂੰ ਕੱਢਣ ਦੇ ਲਈ ਜਾਂਦਾ। ਅੱਜ ਪੰਜਾਬ ਮੁਸੀਬਤ 'ਚ ਫਸਿਆ, ਪੰਜਾਬ ਦਾ ਕਿਸਾਨ, ਪੰਜਾਬ ਦੇ ਆਮ ਲੋਕ ਹੈ, ਸ਼ਹਿਰ, ਕਸਬੇ, ਦੁਕਾਨਦਾਰ, ਸਾਰਾ ਕੁਝ, ਪਰ ਕੌਣ ਬੋਲ ਰਿਹਾ? ਰੱਬ ਦਾ ਆਸਰਾ। ਸਵੇਰ ਨੂੰ ਭਾਰਤ ਦੇ ਵਿੱਚ 27 ਤਰੀਕ ਹੈ, 27 ਅਗਸਤ, ਤੇ ਇਹਦੇ ਬਹੁਤ ਅੰਤਰਰਾਸ਼ਟਰੀ ਪੱਧਰ ਤੇ ਇਸ ਤਰੀਕ ਦੇ ਬਹੁਤ ਮਾਇਨੇ ਨੇ। ਟੈਰਿਫ ਵਾਰ, ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਦਿੱਤੀ ਗਈ ਚੇਤਾਵਨੀ ਦਾ ਆਖਰੀ ਦਿਨ ਅੱਜ, ਤੇ ਭਲਕੇ ਨੂੰ 25 ਪਲੱਸ 25, 50% ਦੀ ਟੈਰਿਫ ਲੱਗ ਜਾਣਾ ਹੈ ਭਾਰਤੀਆਂ ਚੀਜ਼ਾਂ ਦੇ ਉੱਤੇ ਅਮਰੀਕਾ ਦੇ ਵਿੱਚ। ਸੋ ਕਾਲਡ ਸਾਡਾ ਰਾਸ਼ਟਰੀ ਮੀਡੀਆ ਇਹ ਵਿਖਿਆਨ ਕਰਦਾ ਰਿਹਾ ਕਿ ਜਿਹਦੇ ਨਾਲ ਭਾਰਤ ਦਾ ਕੋਈ ਅਸਰ ਹੀ ਨਹੀਂ, ਅਸਰ ਤਾਂ ਅਮਰੀਕਾ ਤੇ ਪੈਣਾ ਜੀ, ਉਹਨਾਂ ਦੇ ਬਾਜ਼ਾਰ 'ਚ ਸਾਡੀਆਂ ਚੀਜ਼ਾਂ ਮਹਿੰਗੀਆਂ ਵਿਕਣੀਆਂ ਜੀ, ਸਾਨੂੰ ਕੀ ਹੈ। ਉਹ ਭਰਾਵਾ, ਜਿਹੜੀ ਚੀਜ਼ ਉੱਥੇ ਮਹਿੰਗੀ ਵਿਕੂਗੀ ਲੋਕ ਖਰੀਦਣਗੇ ਕਿਉਂ, ਜੇ ਉਹੀ ਚੀਜ਼ ਉਹਨਾਂ ਨੂੰ ਦੂਸਰੇ ਮੁਲਕ ਦੇ ਹਵਾਲੇ ਨਾਲ ਸਸਤੀ ਮਿਲ ਰਹੀ ਹੈ? ਤੇ ਫਿਰ ਜੋ ਖਰੀਦਣੋਂ ਹਟ ਜਾਣਗੇ ਤੇ ਉੱਥੇ ਦੀਆਂ ਕੰਪਨੀਆਂ ਇੱਥੋਂ ਦੇ ਵਪਾਰੀਆਂ ਤੋਂ ਮਾਲ ਖਰੀਦਣਾ ਹਟ ਜਾਣਗੀਆਂ ਤੇ ਮਾਲ ਜਾਣਾ ਬੰਦ ਹੋ ਜਾਊਗਾ, ਤੇ ਸਾਡਾ ਤਾਂ ਕਾਰੋਬਾਰੀ ਇਹਦੇ ਨੁਕਸਾਨ ਹੈ ਤੇ ਭਾਰਤ ਦਾ ਆਰਥਿਕ ਨੁਕਸਾਨ ਵੀ ਹੈ। ਤੇ ਪਰ ਪਤਾ ਨਹੀਂ ਕਿਉਂ ਮੋਦੀ ਦੇ ਗੁਣਗਾਨ ਦੇ ਚੱਕਰ 'ਚ ਇੰਨਾ ਝੂਠ ਵੀ ਬੋਲੀ ਗਏ। ਹੁਣ 25% ਟੈਰਿਫ ਲਾਇਆ ਹੋਇਆ, 25% ਸਵੇਰ ਤੋਂ ਲੱਗ ਜਾਣਾ। ਚੀਨ ਨੂੰ ਵੀ ਇਸੇ ਤਰ੍ਹਾਂ ਧਮਕਾਉਣ ਦੀ ਅਮਰੀਕਾ ਨੇ ਕੋਸ਼ਿਸ਼ ਕੀਤੀ ਸੀ, ਚੀਨ ਨੇ ਮੋੜਵਾਂ ਜਵਾਬ ਦਿੱਤਾ ਕਿ ਚੱਕ ਮੈਂ 135% ਲਾਉਣਾ, ਫਿਰ ਉਹਦੇ ਨਾਲ ਸਮਝੌਤੇ ਤੇ ਆ ਗਿਆ। ਸਾਡੇ ਵਾਲੇ ਦਬੀ ਜਾਂਦੇ ਸੀ, ਨਾਂ ਵੀ ਨਹੀਂ ਲੈਂਦੇ ਸੀ।
ਆਖਰ ਰੂਸ ਤੇ ਚੀਨ ਨੇ ਕਹਿੰਦੇ ਉਂਗਲ ਫੜ ਕੇ ਤੋਰਨ ਦੀ ਕੋਸ਼ਿਸ਼ ਕੀਤੀ, ਹਿੰਮਤ ਦਿੱਤੀ ਤੇ ਇੱਕ ਇਹ ਉਮੀਦ ਜਾਗ ਰਹੀ ਹੈ ਕਿ ਰੂਸ, ਚੀਨ ਤੇ ਭਾਰਤ ਜੇ ਮਿਲ ਕੇ ਇਸ ਪਹਿਲੂ ਦਾ ਸਾਹਮਣਾ ਕਰਦੇ ਆ ਤਾਂ ਅਮਰੀਕਾ ਨੂੰ ਚਾਰ ਕਦਮ ਪਿੱਛੇ ਹਟਣਾ ਪਏਗਾ। ਉਹ ਕਹਿੰਦੇ ਸ਼ੇਅਰ ਹੈ ਨਾ ਕਿ ਉਹ ਆ ਹੀ ਜਾਣਗੇ ਇੱਕ ਦਿਨ, ਹਾਂ ਤੱਕ, ਚੁੱਪੀ ਤੋਂ ਨਾ ਤੱਕ ਤਾਂ ਆ ਹੀ ਗਏ ਨੇ। ਚਲੋ ਇੱਕ ਦਿਨ ਆ ਹੀ ਜਾਣਗੇ ਟਰੰਪ ਦੇ ਨਾਮ ਤੱਕ ਵੀ, ਅਮਰੀਕਾ ਦੇ ਨਾਮ ਤੱਕ ਤਾਂ ਆ ਹੀ ਗਏ ਨੇ। ਬਿਲਕੁਲ ਹੀ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਅਮਰੀਕਾ ਦਾ ਨਾਂ ਲੈ ਕੇ ਕਿਹਾ ਕਿ ਅਮਰੀਕਾ ਵੱਲੋਂ ਜਿਹੋ ਜਿਹੀਆਂ ਗਤੀਵਿਧੀਆਂ ਹੋ ਰਹੀਆਂ ਉਹਦਾ ਸਾਡੇ ਤੇ ਅਸਰ ਪੈ ਸਕਦਾ, ਪਰ ਅਸੀਂ ਸਾਹਮਣਾ ਕਰਨ ਲਈ ਤਿਆਰ ਹਾਂ। ਸ਼ੁਕਰ ਹੈ ਤੁਸੀਂ ਇਹ ਗੱਲ ਜਨਤਕ ਤੌਰ ਤੇ ਕਬੂਲੀ ਤਾਂ ਸਹੀ, ਪਹਿਲਾਂ ਤੁਸੀਂ ਮੰਨਣ ਨੂੰ ਹੀ ਤਿਆਰ ਨਹੀਂ ਸੀ। ਜਦੋਂ ਤੁਸੀਂ ਮੰਨਣ ਨੂੰ ਤਿਆਰ ਨਹੀਂ, ਫਿਰ ਤੁਹਾਡੀਆਂ ਤਿਆਰੀਆਂ ਉਹਦੇ ਲਈ ਕਹੀ ਜਾਣਗੀਆਂ। ਤੁਸੀਂ ਮੰਨੇ ਹੋ ਕਿ ਅਮਰੀਕਾ ਜੋ ਵਧੀਕੀਆਂ, ਜੋ ਧੱਕੇਸ਼ਾਹੀ, ਜੋ ਬਦਮਾਸ਼ੀ ਕਰ ਰਿਹਾ, ਉਹਦਾ ਸਾਡੇ ਤੇ ਅਸਰ ਪੈਣਾ। ਵੈਸੇ ਪਹਿਲਾਂ ਤੁਸੀਂ ਕੁਰਬਾਨੀਆਂ ਦੀਆਂ ਗੱਲਾਂ ਕਰਦੇ ਸੀ ਕਿ ਜੇ ਲੋੜ ਪਈ ਮੈਨੂੰ ਨਿੱਜੀ ਕੁਰਬਾਨੀ, ਨਿੱਜੀ ਕੁਰਬਾਨੀ ਸਮਝ ਆਉਂਦੀ ਸੀ ਕਿ 75 ਸਾਲ ਦੇ ਹੋ ਰਹੇ ਹੋ, ਅਗਲੇ ਹਟਾਉਣ ਨੂੰ ਫਿਰਦੇ ਆ। ਇਸ ਚੱਕਰ 'ਚ ਤੁਹਾਨੂੰ ਲਾਲ ਕਿਲੇ ਤੋਂ ਵੀ ਆਰਐਸਐਸ ਦਾ ਗੁਣਗਾਨ ਕਰਨਾ ਪੈਂਦਾ। ਅਮਿਤ ਸ਼ਾਹ ਜੀ ਵੀ ਆਪਣੇ ਆਪ ਨੂੰ ਦੱਸਦੇ ਆ ਕਿ ਮੈਂ ਤੇ ਮੋਦੀ ਤਾਂ ਹੈ ਹੀ ਆਰਐਸਐਸ ਦੇ ਬੱਚੇ, ਅਸੀਂ ਉੱਥੋਂ ਹੀ ਚੱਲਦੇ ਹਾਂ। ਇਸ ਲਈ ਤੁਸੀਂ ਕੁਰਸੀ ਬਚਾਉਣ ਦੀ ਵੀ ਕੋਸ਼ਿਸ਼ ਕਰ ਰਹੇ ਹੋ। ਉਹ ਇਸ ਤਰੀਕੇ ਨੂੰ ਕੁਰਬਾਨੀ ਨਾ ਦੱਸੋ। ਉਹ ਤੁਹਾਡਾ 75 ਸਾਲਾ ਹੈ, ਉਹ ਕਿਹੜਾ ਹੈ ਨਾ ਮਾਰਗ ਮੰਡਲ ਹੈ, ਕੀ ਹੈ ਨਾ, ਉਹਦੇ ਵਿੱਚ ਜਾਣ ਵਾਲਾ ਮਸਲਾ ਹੈ। ਪਰ ਜੇਕਰ ਇਸ ਮਸਲੇ ਦੇ ਉੱਤੇ ਰੂਸ ਤੇ ਚੀਨ, ਜਿਵੇਂ ਰੂਸ ਨੇ ਵੀ ਦਮ ਦਿਖਾਇਆ, ਅਮਰੀਕਾ ਬਾਰ-ਬਾਰ ਦਬਾਉਣ ਦੀ ਕੋਸ਼ਿਸ਼ ਕਰ ਰਿਹਾ, ਭਾਰਤ ਨੇ ਕੁਝ ਸਟੈਂਡ ਲੈ ਲਿਆ, GST ਵਾਲੇ ਮੁੱਦੇ ਦੇ ਹਵਾਲੇ ਨਾਲ ਕੁਝ ਨਿਕਲਣ ਦੀ ਕੋਸ਼ਿਸ਼ ਹੈ। ਸੋ ਇਸ ਕਵਾਇਦ ਦੇ ਵਿੱਚ ਸਭ ਦੀਆਂ ਨਜ਼ਰਾਂ ਸਵੇਰ ਤੇ ਨੇ ਕਿ ਕੱਲ੍ਹ ਨੂੰ ਜੇ 25% ਹੋਰ ਟੈਰਿਫ ਵੱਧਦਾ ਤਾਂ ਉਹਦਾ ਅਸਰ ਕੀ ਪੈਣਾ ਤੇ ਉਹਦੇ ਨਜਿੱਠਣ ਦੇ ਲਈ ਭਾਰਤ ਸਰਕਾਰ ਕਿਵੇਂ ਸਾਹਮਣੇ ਆਏਗੀ। ਇੱਕ ਵੱਡੀ ਚੁਣੌਤੀ ਸਾਡੇ ਮੂਹਰੇ ਸਵੇਰ ਤੋਂ ਫਿਰ ਖੜ੍ਹੀ ਹੈ। ਬਹੁਤ ਬਹੁਤ ਸ਼ੁਕਰੀਆ।